ਲੁਧਿਆਣੇ ਦੇ ਪਿੰਡ ਭੋਲੇਵਾਲ ਕਦੀਮ 'ਚ ਛੱਤ ਡਿੱਗੀ, ਪਰਿਵਾਰ ਜ਼ਖਮੀ, ਜਸਬੀਰ ਕੌਰ ਜਲੰਧਰ ਰੈਫਰ। ਲੁਧਿਆਣਾ ਜ਼ਿਲ੍ਹੇ ਦੇ ਪਿੰਡ ਭੋਲੇਵਾਲ ਕਦੀਮ ਵਿੱਚ ਹੜ੍ਹ ਕਾਰਨ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗਣ ਲੱਗੀਆਂ ਹਨ। ਅੱਜ ਇੱਕ ਵੱਡਾ ਹਾਦਸਾ ਸਾਹਮਣੇ ਆਇਆ ਜਦੋਂ ਪਿੰਡ ਵਾਸੀ ਅਵਤਾਰ ਸਿੰਘ ਦਾ ਪਰਿਵਾਰ ਮੀਂਹ ਕਾਰਨ ਛੱਤ ਡਿੱਗਣ ਨਾਲ ਥੱਲੇ ਦਬ ਗਿਆ। ਇਸ ਹਾਦਸੇ ਵਿੱਚ ਪਰਿਵਾਰ ਦੇ ਤਿੰਨ ਮੈਂਬਰ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਅਵਤਾਰ ਸਿੰਘ ਦੀ ਪਤਨੀ ਜਸਵੀਰ ਕੌਰ ਦੇ ਸਿਰ ਤੇ ਵੱਡੀਆਂ ਸੱਟਾਂ ਆਈਆਂ ਹਨ, ਜਿਨ੍ਹਾਂ ਨੂੰ ਫਿਲੌਰ ਤੋਂ ਸਿਵਲ ਹਸਪਤਾਲ ਜਲੰਧਰ ਰੈਫਰ ਕਰਨਾ ਪਿਆ। ਮੌਕਾ ਦੇਖਣ ਆਏ ਪਟਵਾਰੀ ਸਾਹਿਬ ਤੇ ਨਾਲ ਹੀ ਨੰਬਰਦਾਰ ਗੁਰਮੀਤ ਸਿੰਘ ਵੀ ਹਾਜ਼ਰ ਰਹੇ। ਇਸ ਤੋਂ ਇਲਾਵਾ ਪਿੰਡ ਭੋਲੇਵਾਲ ਕਦੀਮ ਦੀ ਮੌਜੂਦਾ ਸਰਪੰਚ ਕੁਲਵਿੰਦਰ ਕੌਰ ਦੇ ਪਤੀ ਕੁਲਵੀਰ ਸਿੰਘ ਮੌਕੇ ਤੇ ਪਹੁੰਚੇ ਅਤੇ ਜ਼ਖਮੀਆਂ ਨੂੰ ਆਪਣੀ ਦੇਖ-ਰੇਖ ਹੇਠ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ ਗਿਆ। ਡਾਕਟਰਾਂ ਨੇ ਪੁਸ਼ਟੀ ਕੀਤੀ ਹੈ ਕਿ ਜਸਵੀਰ ਕੌਰ ਦੀ ਹਾਲਤ ਚਿੰਤਾਜਨਕ ਹੈ ਅਤੇ ਉਹਨਾਂ ਦਾ ਇਲਾਜ ਜਾਰੀ ਹੈ। ਦੂਜੇ ਪਾਸੇ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਕੱਚੇ ਘਰਾਂ ਵਾਲਿਆਂ ਨੂੰ ਪੱਕੇ ਘਰ ਦਿੱਤੇ ਜਾਣ ਅਤੇ ਜਿਨ੍ਹਾਂ ਦੇ ਘਰ ਡਿੱਗ ਚੁੱਕੇ ਹਨ ਉਹਨਾਂ ਨੂੰ ਨਵੇਂ ਘਰ ਤਿਆਰ ਕਰਕੇ ਮੁਹੱਈਆ ਕਰਵਾਏ ਜਾਣ। ਏਸੀ ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਵਿਸ਼ੇਸ਼ ਰਿਪੋਰਟ। ਅਜਿਹੀਆਂ ਹੋਰ ਵੱਡੀਆਂ ਖਬਰਾਂ ਦੇਖਣ ਲਈ Doaba Public News ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰਨਾ ਨਾ ਭੁੱਲੋ।
ਹਾਂਜੀ ਬਾਈ, ਕੀ ਨਾਮ ਜੀ ਆਪਣਾ?
ਅਵਤਾਰ ਸਿੰਘ ਜੀ।
ਹਾਂਜੀ, ਤੇ ਕਿਹੜੇ ਪਿੰਡ ਤੋਂ ਆਪਾਂ?
ਭੋਲੇਵਾਲ ਜੀ।
ਭੋਲੇ ਤੋਂ। ਕੀ ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਇੱਦਾਂ ਚਾਹ, ਮੈਂ ਕਿਹਾ ਚਾਹ ਬਣਾ ਲਓ, ਕਹਿੰਦੇ ਰੋਟੀ ਖਾ ਕੇ ਚਾਹ ਬਣਾਉਂਦੇ ਆ। ਅੰਦਰ ਬੈਠੇ ਰੋਟੀ ਖਾਂਦੀਆਂ ਸੀਗੀਆਂ ਇਹ ਮਾਵਾਂ ਧੀਆਂ, ਤੇ ਮੈਂ ਹਜੇ ਇੱਕ ਪੈਰ ਮੇਰਾ ਦਰਵਾਜ਼ੇ ਸੀ, ਇੱਕ ਬਾਹਰ ਸੀਗਾ। ਤੇ ਜਦ ਕਿ ਉੱਤੋਂ ਛੱਤ ਡਿੱਗ ਪਈ, ਉਹ ਫਟਾਫਟ ਇਹਨਾਂ ਨੂੰ ਕੱਢਿਆ ਫਿਰ।
ਕਿੰਨੇ ਖਾਣ ਦੇ
ਇਹ ਚਾਰ ਖੰਡ ਡਿੱਗੇ ਜੀ।
ਇਕੱਠੇ?
ਹਾਂਜੀ।
ਤੇ ਇਹਦਾ ਡਿੱਗਣ ਦਾ ਕਾਰਨ ਕੀ ਹੋਇਆ?
ਇੱਦਾਂ ਜੀ ਉਹ ਪੁਰਾਣਾ ਸੀਗਾ ਜੀ, ਲਗਾਤਾਰ ਮੀਂਹ ਪੈਂਦਾ ਰਿਹਾ ਆ, ਬਾਰਿਸ਼ਾਂ ਪੈਂਦੀਆਂ ਰਹੀਆਂ, ਇਹਦੇ ਕਰਕੇ ਡਿੱਗ ਪਿਆ ਜੀ।
ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਛੱਤਾਂ ਅੰਦਰੋਂ ਨਰਮ ਹੋ ਗਈਆਂ ਨਾ? ਮਿੱਟੀ ਨਰਮ ਹੋ ਗਈ ਹੈ।
ਹਾਂਜੀ। ਹਾਂਜੀ ਹਾਂਜੀ।
ਧੁੱਪ ਜੀ ਬਹੁਤ ਨਿਕਲੀ, ਧੁੱਪ ਦੇ ਨਾਲ ਫਟ ਜਾਂਦਾ। ਫਟ ਗਿਆ
ਹਾਂਜੀ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ? ਹਾਂਜੀ।
ਜਿਨ੍ਹਾਂ ਦੀਆਂ ਛੱਤਾਂ ਕਮਜ਼ੋਰ ਆ ਵੀ ਉਹਦੀ ਛੱਤਾਂ ਕਾਮਯਾਬ ਹੋ ਜਾਣ। ਸਾਡੇ ਨਾਲ ਜਿਹੜੀ ਹੋ ਗਈ ਉਹ ਤਾਂ ਹੋ ਗਈ, ਹੋਰ ਤਾਂ ਕੋਈ ਭਰਾ ਬਚ ਜਾਵੇ।
ਕਿੰਨੇ ਜਣਿਆਂ ਦੇ ਸੱਟ ਲੱਗੀ?
ਸਾਡੇ ਤਿੰਨਾਂ ਦੇ ਜੀ।
ਕੌਣ ਕੌਣ?
ਇੱਕ ਮੈਂ ਸੀ, ਇੱਕ ਮੇਰੀ ਵਾਈਫ ਸੀ, ਇੱਕ ਮੇਰੀ ਬੇਟੀ ਹੈ।
ਉਹਨਾਂ ਦੇ ਜ਼ਿਆਦਾ ਸੱਟ ਲੱਗੀ?
ਹਾਂਜੀ, ਉਹਨਾਂ ਦੀ ਜ਼ਿਆਦਾ ਹੈ ਜੀ।
ਹਾਂਜੀ ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਤੁਸੀਂ ਆ ਜਿਹੜਾ ਅੱਜ ਭੋਲੇਵਾਲ ਕਦੀਮ ਪਿੰਡ ਦੇ ਵਿੱਚ ਛੱਤ ਡਿੱਗ ਪਈ ਆ ਇੱਕ, ਜਿਸ ਕਾਰਨ ਤਿੰਨ ਜਣਿਆਂ ਦੇ ਸੱਟਾਂ ਲੱਗੀਆਂ?
ਅੱਜ ਅਸੀਂ ਅਸੀਂ ਮੰਨ ਲਓ ਵੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀਆਂ ਗਰੀਬ ਲੋਕਾਂ ਦੀਆਂ ਛੱਤਾਂ ਡਿੱਗੀਆਂ ਆ, ਉਹਨਾਂ ਨੂੰ ਸਰਕਾਰ ਮੁਆਵਜ਼ਾ ਦੇਵੇ। ਅਸੀਂ ਲਗਾਤਾਰ ਇਹ ਮੰਗ ਕਰਦੇ ਹਾਂ ਵੀ ਜਿਹੜੇ ਬਾਲਾ ਛੱਤ ਆ, ਉਹਨਾਂ ਦੇ ਪ੍ਰਧਾਨ ਮੰਤਰੀ ਯੋਜਨਾ ਅਧੀਨ ਜਿਹੜੇ ਮਕਾਨਾਂ ਨੂੰ ਪੱਕੇ ਕਰਨ ਲਈ ਲੈਂਟਰ ਪਾਉਣ ਲਈ ਪੈਸੇ ਆ ਰਹੇ ਆ, ਉਹ ਗਰੀਬ ਲੋਕਾਂ ਤੱਕ ਨਹੀਂ ਪਹੁੰਚ ਰਹੇ। ਉਹ ਗਰੀਬ ਲੋਕਾਂ ਨੂੰ, ਜਿਹੜੇ ਗਰੀਬ ਲੋਕਾਂ ਨੂੰ ਆਇਡੈਂਟੀਫਾਈ ਕਰਕੇ ਜਿਨ੍ਹਾਂ ਦੀਆਂ ਬਾਲਾ ਛੱਤ ਮਕਾਨ ਆ, ਜਿਹੜੇ ਅੱਜ ਮੀਂਹ ਦੇ ਪੈਣ ਦੇ ਕਾਰਨ ਲਗਾਤਾਰ ਹੀ ਚੋ ਰਹੇ ਆ, ਜਿਨ੍ਹਾਂ ਦੇ ਵਿੱਚ ਮੰਨ ਲਓ ਵੀ ਇਹਨਾਂ ਦਾ ਵੀ ਘਰ ਆਉਂਦਾ ਸੀਗਾ, ਇਹਨਾਂ ਦੇ ਘਰ ਦੇ ਜਿਹੜੀ ਮਕਾਨ ਦੀ ਛੱਤ ਆ ਉਹ ਡਿੱਗ ਪਈ, ਜਿਹਦੇ ਵਿੱਚ ਛੱਤ ਦੇ ਥੱਲੇ ਆਉਣ ਦੇ ਨਾਲ ਦੋ ਸਾਡੀਆਂ ਭੈਣਾਂ ਤੇ ਇੱਕ ਸਾਡੇ ਭਰਾ ਛੱਤ ਦੇ ਥੱਲੇ ਆਉਣ ਨਾਲ ਸੱਟਾਂ ਲੱਗ ਗਈਆਂ। ਅੱਜ ਸਿਵਲ ਹਸਪਤਾਲ ਦੇ ਵਿੱਚ ਦੇਖਣ ਆਏ ਉਹਨਾਂ ਨੂੰ ਤੇ ਜਿਹੜੀ ਭੈਣ ਜੀ ਆ, ਉਹਨਾਂ ਦੇ ਜ਼ਿਆਦਾ ਸੱਟਾਂ ਲੱਗੀਆਂ ਆ। ਉਹਨਾਂ ਨੂੰ ਸ਼ਾਇਦ ਇੱਥੋਂ ਭੇਜਣਗੇ, ਮੰਨ ਲਓ ਵੀ ਸਕੈਨਰ ਵਗੈਰਾ ਜਲੰਧਰ ਭੇਜ ਰਹੇ ਆ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਇਹ ਤੁਰੰਤ ਹੀ ਇਹਨਾਂ ਨੂੰ ਵੈਰੀਫਾਈ ਕਰਕੇ ਜਿੰਨੇ ਵੀ ਮਕਾਨ ਡਿੱਗੇ ਹੋਏ ਆ, ਇਹ ਭੋਲਿਆ ਜਿਹੜਾ ਲੁਧਿਆਣੇ 'ਚ ਪੈਂਦਾ ਆ, ਭੋਲੇ ਵਾਲਾ ਬੰਨ ਤੋਂ ਭੋਲਿਆ ਦਾ ਜਿਹੜਾ ਕਰੀਮ, ਜਿਹੜਾ ਭੋਲਿਆ ਕਰੀਮ ਆ, ਇਹ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਸੀ। ਲੁਧਿਆਣੇ ਜ਼ਿਲ੍ਹੇ ਦੇ ਜਿਹੜੇ ਅਫਸਰ ਸਾਹਿਬਾਨ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਜਲਦੀ ਤੋਂ ਜਲਦੀ ਇਹਦਾ ਵੈਰੀਫਾਈ ਕਰਕੇ, ਮੁਆਇਨਾ ਕਰਕੇ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਇਹਨਾਂ ਦੀ ਛੱਤ ਜਿਹੜੀ ਆ ਉਹਦਾ ਲੈਂਟਰ ਪਵਾਇਆ ਜਾਵੇ ਤੇ ਜਿਹੜੇ ਹੋਰ ਵੀ ਤਹਿਸੀਲ ਫਿਲੌਰ ਦੇ ਵਿੱਚ ਮਕਾਨ ਜਿੰਨੇ ਵੀ ਡਿੱਗੇ ਆ, ਉਹਨਾਂ ਦਾ ਜਲਦ ਤੋਂ ਜਲਦ ਸਰਵਾ ਕਰਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਨੂੰ ਪੱਕੇ ਮਕਾਨ ਬਣਾ ਕੇ ਦਿੱਤੇ ਜਾਣ। ਮੈਂ ਲੋਕ ਇਨਸਾਫ ਮੰਚ ਵੱਲੋਂ ਅੱਜ ਇੱਥੇ ਆਇਆ, ਦੇਖਣ ਆਇਆ ਸੀਗਾ ਤੇ ਸੱਟਾਂ ਕਾਫੀ ਗੰਭੀਰ ਆ ਤੇ ਗਰੀਬ ਇਹ ਕਿਸੇ ਦੀ ਜਾਨ ਨਾ ਜਾ ਸਕੇ, ਇਸ ਕਰਕੇ ਮੰਗ ਕਰਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੀ ਜਾਨ ਨਾ ਜਾਵੇ ਤੇ ਲੋਕ ਸੁਰੱਖਿਅਤ ਰਹਿਣ। ਤੇ ਮਾਹੌਲ ਜਿਹੜਾ ਆ ਉਹ ਬੜਾ ਗੰਭੀਰ ਚੱਲ ਰਿਹਾ। ਅੱਜ ਹੜ੍ਹਾਂ ਦੀ ਮਾਰ ਥੱਲੇ ਸਾਰਾ ਪੰਜਾਬ ਆਇਆ ਆ, ਜਿਹਦੇ ਵਿੱਚ ਕਾਫੀ ਜ਼ਿਲ੍ਹੇ, ਘੱਟੋ ਘੱਟ 10 ਜ਼ਿਲ੍ਹੇ ਜਿਹੜੇ ਆ ਉਹ ਹੜ੍ਹਾਂ ਦੀ ਮਾਰ ਦੇ ਵਿੱਚ ਲਪੇਟ ਹੋ ਰਹੇ ਆ ਤੇ ਉਹਨਾਂ ਨੂੰ ਲਗਭਗ ਸਾਡੀਆਂ ਜਿਹੜੀਆਂ ਸੰਸਥਾਵਾਂ ਆ, ਜਿਹੜੇ ਸਾਡੇ ਗੁਰੂ ਘਰ ਆ, ਉਹਨਾਂ ਚੋਂ ਜਿਹੜਾ ਆ ਵੀ ਰਾਸ਼ਨ ਪਾਣੀ ਲੈ ਕੇ ਜਾ ਰਹੇ ਆ, ਉਹਨਾਂ ਦੀ ਰੋਟੀ ਪਾਣੀ ਦਾ ਪ੍ਰਬੰਧ ਕਰ ਰਹੇ ਆ। ਸਰਕਾਰਾਂ ਕੁਛ ਵੀ ਨਹੀਂ ਦੇਖ ਰਹੀਆਂ, ਉਹ ਸਿਰਫ ਤੇ ਸਿਰਫ ਬੰਨਾਂ ਤੇ ਜਾ ਕੇ ਬੋਰੇ ਚੱਕ ਕੇ ਦਿਖਾਵਾ ਕਰ ਰਹੇ ਆ। ਸਾਡੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਆ, ਉਹ ਤਾਂ ਬਿਮਾਰ ਹੀ ਹੋ ਗਏ, ਅੰਦਰ ਹੀ ਪੈ ਗਿਆ ਜਾ ਕੇ, ਹਸਪੀਟਲ ਦੇ ਵਿੱਚ ਪੈ ਗਿਆ। ਜਿਹੜੇ ਦੂਜੇ ਮੰਤਰੀ ਆ ਜਾਂ ਐਮਐਲਏ ਆ, ਉਹ ਇੱਕ ਡਰਾਮਾ ਰਚਾਇਆ ਹੋਇਆ ਆ, ਜਾ ਕੇ ਬੰਨਾਂ ਦੇ ਉੱਤੇ ਬੋਰੇ ਚੱਕ ਕੇ ਕਦੀ ਕਹੀਆਂ ਨਾਲ ਭਰ ਭਰ ਕੇ ਮੰਨ ਲਓ ਵੀ ਬੰਨਾਂ ਨੂੰ ਤਕੜੇ ਕਰਦੇ ਆ। ਹਾਲਾਂਕਿ ਜਿਹੜੇ ਬੰਨ ਆ ਉਹ ਪਹਿਲਾਂ ਹੀ ਤਕੜੇ ਕਰਨੇ ਚਾਹੀਦੇ ਸੀ। ਅੱਜ ਤੋਂ ਉਹਨੂੰ ਪਤਾ ਆ ਵੀ ਪਾਣੀ ਤਾਂ ਆਉਣਾ ਹੀ ਆਉਣਾ ਆ। ਬੰਨ ਜਿਹੜੇ ਪਹਿਲਾਂ ਅੱਜ ਤੋਂ ਮਹੀਨਾ, 2 ਮਹੀਨੇ, 3 ਮਹੀਨੇ ਪਹਿਲਾਂ ਤਕੜੇ ਕਰਨੇ ਚਾਹੀਦੇ, ਬਣਾਉਣੇ ਚਾਹੀਦੇ ਸੀਗੇ। ਇਹ ਉਹਨਾਂ ਦੀ ਨਲਾਇਕੀ ਆ। ਇਸ ਕਰਕੇ ਅਸੀਂ ਮੰਗ ਕਰਦੇ ਆ ਵੀ ਜਿਹੜੇ ਗਰੀਬ ਲੋਕ ਆ, ਉਹਨਾਂ ਦੀ ਰਾਖੀ, ਕੁੱਲੀ ਜੁੱਲੀ ਦੀ ਰਾਖੀ ਸਰਕਾਰ ਨੇ ਕਰਨੀ ਹੁੰਦੀ ਹੈ। ਸਰਕਾਰ ਅੱਜ ਫੇਲ ਹੋ ਚੁੱਕੀ ਆ। ਅਸੀਂ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਉਹਨਾਂ ਲੋਕਾਂ ਦਾ ਮੁਆਇਨਾ ਕਰਕੇ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਸੰਘਰਸ਼ ਲਿਖਿਆ ਜਾਵੇ, ਸੰਘਰਸ਼ ਕੀਤਾ ਜਾਵੇ। ਧੰਨਵਾਦ।
ਹਾਂਜੀ ਲੰਬੜਦਾਰ ਜੀ, ਇੱਥੇ ਇਹ ਤੁਹਾਡੇ ਪਿੰਡ ਦੇ ਵਿੱਚ ਕਿਸੇ ਦੀ ਛੱਤ ਡਿੱਗੀ ਹੈਗੀ ਆ, ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅਸੀਂ ਨਾ ਜੀ ਇਹ ਨਾ ਬਰਸਾਤਾਂ ਕਰਕੇ ਜੋ ਸੀਗੇ ਜੀ, ਹਾਲਤਾਂ ਸੀਗੀਆਂ ਮਕਾਨਾਂ ਦੀਆਂ, ਤੁਹਾਨੂੰ ਪਤਾ ਵੀ ਹਾਲਤ ਖਸਤਾ ਹੋ ਚੁੱਕੀ ਸੀਗੀ। ਇਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਕਾਮਰੇਡ ਜਰਨੈਲ ਸਿੰਘ ਜੀ ਫਿਲੌਰ ਤੋਂ ਲੋਕ ਇਨਸਾਫ ਮੰਚ ਦੇ ਮੁਖੀ, ਉਹਨਾਂ ਨੂੰ ਬੁਲਾਇਆ। ਉਹ ਦੁਪਹਿਰੇ ਅਸੀਂ ਤਰਪਾਲਾਂ ਇਹਨਾਂ ਨੂੰ ਦੇ ਕੇ ਹਟੇ ਸੀਗੇ ਤੇ ਆ 4-5 ਵਜੇ ਭਾਣਾ ਵਾਪਰ ਗਿਆ ਇਹ ਵੀ ਮਕਾਨ ਡਿੱਗ ਪਿਆ ਜੀ। ਛੱਤ ਦਾ ਤਾਂ ਬਹੁਤ ਨੁਕਸਾਨ ਹੋ ਚੁੱਕਾ, ਛੱਤ ਸਾਰੀ ਡਿੱਗ ਚੁੱਕੀ। ਸਭ ਤੋਂ ਵੱਡੀ ਤਰਾਸਦੀ ਤਾਂ ਇਹ ਹੈ ਵੀ ਤਿੰਨ ਜੀ ਸੀਗੇ ਜੀ, ਇੱਕ ਬੀਬੀ ਦੇ ਤਾਂ ਸੱਟ ਜ਼ਿਆਦਾ ਲੱਗੀ ਹੈ ਜੀ, ਜਸਵੀਰ ਕੌਰ ਦੇ।
ਅੰਦਰ ਹੀ ਬੈਠੇ ਸੀਗੇ?
ਹਾਂਜੀ, ਉਹ ਥੱਲੇ ਬੈਠੇ ਰੋਟੀ ਲੰਗਰ ਪ੍ਰਸ਼ਾਦਾ ਕੋਈ ਛਕਦੇ ਪਏ ਸੀਗੇ, 4 ਤੋਂ 5 ਵਜੇ ਦੇ ਦਰਮਿਆਨ ਦੀ ਗੱਲ ਹੈ ਜੀ।
ਅੱਛਾ ਜੀ।
ਤੇ ਉਹ ਇੱਕ ਬੇਟੀ ਸੀ ਉਹਨਾਂ ਦੀ ਨਾਲ, ਘਰ ਦੇ ਤਾਂ ਥੋੜਾ ਜਿਹਾ ਉਰੇ ਸੀ, ਉਹ ਤਾਂ ਭੱਜ ਕੇ ਨਿਕਲੇ, ਥੋੜ੍ਹੀਆਂ ਜਿਹੀਆਂ ਘੱਟ ਲੱਗੀਆਂ। ਤੇ ਗੁੱਡੀ ਉਹਨਾਂ ਦੀ ਸਰਬਜੀਤ ਕੌਰ ਦੇ, ਉਹਨਾਂ ਦੇ ਸੱਟ ਲੱਗੀ ਆ ਤੇ ਬੀਬੀ ਜਸਵੀਰ ਕੌਰ ਦੇ ਥੋੜੀ ਜ਼ਿਆਦਾ ਲੱਗੀ, ਉਹਨਾਂ ਨੂੰ ਜਲੰਧਰ ਰੈਫਰ ਕਰਤਾ ਡਾਕਟਰਾਂ ਨੇ ਸਿਵਲ ਹਸਪਤਾਲ ਫਿਲੌਰ ਤੋਂ ਜੀ।
ਤੇ ਹੋਰ ਕਿਸੇ ਸਰਕਾਰੀ ਅਫਸਰ ਨੇ ਕੋਈ ਆਣ ਕੇ ਇੱਥੇ ਮੁਆਇਨਾ ਕੀਤਾ ਹੈ?
ਹਾਂਜੀ, ਪਟਵਾਰੀ ਸਾਹਿਬ ਮਹਿਕਮੇ ਵੱਲੋਂ ਆਇਆ, ਰੈਵਨਿਊ ਵਿਭਾਗ ਵੱਲੋਂ। ਉਹਨਾਂ ਨੇ ਆ ਕੇ ਮਕਾਨ ਦੀਆਂ ਛੱਤਾਂ ਦਾ ਨਾਲ ਦਾ ਉਹਨਾਂ ਦੀ ਅਵਤਾਰ ਸਿੰਘ ਜੀ ਦੇ ਮਕਾਨ ਜੋ ਡਿੱਗਿਆ ਪਿਆ ਆ, ਉਹਦੇ ਨਾਲ ਹੀ ਉਹਨਾਂ ਦੀ ਮਾਤਾ ਪ੍ਰਕਾਸ਼ ਕੌਰ ਜੀ ਦਾ ਵੀ ਮਕਾਨ ਕਮਰਾ ਹੈਗਾ ਆ, ਹਾਲਤ ਉਹਦੀ ਵੀ ਖਸਤਾ ਹੀ ਹੈ ਜੀ। ਅਸੀਂ ਉਹਨਾਂ ਨੂੰ ਕਿਹਾ ਵੀ ਉਹਨਾਂ ਦੀ ਵੀ ਰਿਪੋਰਟ ਤਿਆਰ ਕਰਕੇ ਸਰਕਾਰ ਨੂੰ ਭੇਜੋ। ਵੈਸੇ ਤਾਂ ਹਾਲੇ ਸਰਕਾਰ ਹੜ੍ਹਾਂ ਤੋਂ ਤੇ ਬਰਸਾਤਾਂ ਦੁਆਲੇ ਲੱਗੀ ਹੋਈ ਆ, ਪਟਵਾਰੀਆਂ ਸਭ ਦੀ ਡਿਊਟੀਆਂ ਲੱਗੀਆਂ ਹੋਈਆਂ ਆ। ਇਹ ਜੋ ਸਰਵੇ ਅਸੀਂ ਉਹਨਾਂ ਨੂੰ ਕਿਹਾ ਸੀਗਾ ਤੇ ਉਹਨਾਂ ਨੇ ਕਿਹਾ ਵੀ ਚਲੋ ਥੋੜਾ ਬਰਸਾਤ ਥੰਮਦੀ ਆ ਤਾਂ ਫਿਰ ਆਪਾਂ ਇਹਨਾਂ ਦਾ ਮਕਾਨਾਂ ਦਾ ਸਾਰੇ ਪਿੰਡ ਦੇ ਵਿੱਚ ਹੀ ਭੋਲੇਵਾਲ ਕਦੀਮ ਆਲੋਵਾਲ ਚ ਆਪਾਂ ਸਰਵੇ ਕਰਾਂਗੇ ਤੇ ਕਰਕੇ ਤੇ ਇਹਨਾਂ ਨੂੰ ਜੋ ਵੀ ਯੋਗ ਮੁਆਵਜ਼ਾ ਸਰਕਾਰ ਦਊਗੀ ਤੇ ਉਹ ਆਪਾਂ ਕਰਾਂਗੇ ਜੀ ਇਹਨਾਂ ਦੀ ਰਿਪੋਰਟ।
Thank you. ਹਾਂਜੀ ਮੈਡਮ ਜੀ, ਕੀ ਨਾਮ ਜੀ ਆਪਣਾ?
ਡਾਕਟਰ ਰੂਬਨਪ੍ਰੀਤ।
ਹਾਂਜੀ ਮੈਡਮ ਜੀ, ਇਹ ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਛੱਤਾਂ ਕਮਜ਼ੋਰ ਹੋ ਚੁੱਕੀਆਂ ਹਨ, ਜਿਸ ਕਰਕੇ ਇੱਕ ਛੱਤ ਡਿੱਗ ਪਈ ਹੈ ਤੇ ਤੁਹਾਡੇ ਕੋਲ ਕਿੰਨੇ ਪੇਸ਼ੈਂਟ ਆ ਗਏ?
ਸਾਡੇ ਕੋਲ ਇਸ ਟਾਈਮ ਦੋ ਪੇਸ਼ੈਂਟ ਆਏ ਨੇ ਭੋਲੇਵਾਲ ਲੁਧਿਆਣੇ ਤੋਂ, ਦੋ ਫੀਮੇਲ ਪੇਸ਼ੈਂਟ ਨੇ, ਮਦਰ ਡਾਟਰ ਹੈ। ਤੇ ਇੱਕ ਜੋ ਉਹਨਾਂ 'ਚ ਮਦਰ ਹੈ, ਉਹਨਾਂ ਦੇ ਥੋੜੀ ਸੱਟ ਸਿਰ 'ਤੇ ਜ਼ਿਆਦਾ ਲੱਗੀ ਹੈ ਤੇ ਅਜੇ ਇੱਥੇ ਜੋ ਇਲਾਜ ਆਪਾਂ ਦੇ ਸਕਦੇ ਸੀ ਦੇਤਾ। ਉਹਨਾਂ ਦੀ ਸੀਟੀ ਸਕੈਨ ਵਾਸਤੇ ਆਪਾਂ ਹਾਇਰ ਸੈਂਟਰ ਹੁਣ ਰੈਫਰ ਵੀ ਕੀਤਾ ਗਿਆ ਉਹਨਾਂ ਨੂੰ। ਦੂਜੇ ਜੋ ਉਹਨਾਂ ਦੂਜੇ ਪੇਸ਼ੈਂਟ ਹੈ, ਉਹਨਾਂ ਦੇ ਵੀ ਉਹਨਾਂ ਚੋਟਾਂ ਘੱਟ ਨੇ, ਪਰ ਫਿਰ ਵੀ ਅੰਡਰ ਆਬਜ਼ਰਵੇਸ਼ਨ ਨੇ ਪੇਸ਼ੈਂਟ। ਤੇ ਬਾਕੀ ਜੋ ਵੀ ਇੱਥੇ ਫਸਟ ਏਡ ਹੈਗਾ ਹੈ, ਦਵਾਈਆਂ ਦਵੂਈਆਂ ਆਪਾਂ ਇਸ ਟਾਈਮ ਲਗਾਈਆਂ ਹੈ। ਬਾਕੀ ਦੋਨੋਂ ਪੇਸ਼ੈਂਟ ਅੰਡਰ ਆਬਜ਼ਰਵੇਸ਼ਨ ਹੈ।
ਤੇ ਉਹਨਾਂ ਨੂੰ ਰੈਫਰ ਕੀਤਾ ਗਿਆ ਹੁਣ?
ਹਾਂਜੀ, ਇੱਕ ਪੇਸ਼ੈਂਟ ਨੂੰ ਜਿਨ੍ਹਾਂ ਦੇ ਹੈਡ ਇੰਜਰੀ ਹੋਈ ਹੈ, ਉਹਨਾਂ ਨੂੰ ਰੈਫਰ ਕੀਤਾ।
ਅੱਛਾ ਜੀ, ਕਿੱਥੇ ਰੈਫਰ ਕੀਤਾ?
ਸਿਵਲ ਹਸਪਤਾਲ ਜਲੰਧਰ ਰੈਫਰ ਕੀਤਾ। ਹਾਂਜੀ।
ਠੀਕ ਹੈ ਜੀ। ਤੇ ਮੈਡਮ ਜੀ, ਇੱਕ ਹੋਰ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਜਿਹੜੇ ਹੜ੍ਹ ਪੀੜਤ ਇਸ ਟਾਈਮ ਲੋਕ ਹੈਗੇ ਆ ਤੇ ਉਹਨਾਂ ਵਾਸਤੇ ਕੋਈ ਸਰਕਾਰ ਵੱਲੋਂ ਕੁਝ ਕੀਤਾ ਗਿਆ?
ਹਾਂਜੀ, ਸਰਕਾਰ ਨੇ ਦੇਖੋ ਜੋ ਵੀ ਹੈਲਥ ਸਰਵਿਸ ਸਿਸਟਮ ਹੈ, ਉਸ ਹਿਸਾਬ ਨਾਲ ਆਪਣੀ ਰੈਸਕਿਊ ਟੀਮਸ ਵੀ ਬਣਾਈ ਹੈ, ਹੋਰ ਜਿੰਨੀ ਵੀ ਮੈਡੀਸਨ ਦੇ ਸਟਾਕਸ ਵੀ ਵਧਾਏ ਗਏ ਹੈ। ਸਾਨੂੰ ਵੀ ਉੱਪਰੋਂ ਆਰਡਰ ਆਏ ਨੇ ਕਿ ਜੋ ਵੀ ਇੱਦਾਂ ਦੇ ਪੇਸ਼ੈਂਟਸ ਆ ਰਹੇ ਨੇ, ਉਹਨਾਂ ਵਾਸਤੇ ਸਪੈਸ਼ਲ ਅਲੱਗ ਤੋਂ ਬੈੱਡ ਵਗੈਰਾ ਅਵੇਲੇਬਿਲਿਟੀ ਹੋਵੇ। ਇਹ ਸਿਸਟਮ ਹਜੇ ਇਸ ਟਾਈਮ ਉਸ ਹਿਸਾਬ ਨਾਲ ਚੱਲ ਰਿਹਾ ਨੇ।
Thank you.